ਮੀਂਹ ਤੇ ਹੜ੍ਹ ਦਾ ਅਲਰਟ। ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ 1 ਸਤੰਬਰ 2025 ਤੇ ਟਾਈਮ ਕਰੀਬ ਰਾਤ ਦੇ 8 ਵਜਣ ਜਾ ਰਹੇ ਨੇ। ਗੱਲਬਾਤ ਮੀਂਹ ਤੇ ਹੜ੍ਹ ਦੇ ਅਲਰਟ ਬਾਰੇ ਕਰਦੇ ਹਾਂ ਕਿ ਬੀਤੇ 24 ਘੰਟਿਆਂ ਦੇ ਦੌਰਾਨ ਪੰਜਾਬ ਤੇ ਹਿਮਾਚਲ ਦੇ ਬਹੁਤੇ ਖੇਤਰਾਂ 'ਚ ਭਾਰੀ ਤੋਂ ਭਾਰੀ ਮੀਂਹ ਦੇਖਣ ਨੂੰ ਮਿਲਿਆ। ਹਿਮਾਚਲ ਦੇ ਤੇ ਪੰਜਾਬ ਦੇ ਕੁਝ ਖੇਤਰਾਂ 'ਚ ਇਸ ਟਾਈਮ ਵੀ ਮੀਂਹ ਦੀਆਂ ਕਾਰਵਾਈਆਂ ਜਾਰੀ ਨੇ, ਜਿਹੜੀਆਂ ਰਾਤ ਤੋਂ ਕਾਰਵਾਈਆਂ ਸ਼ੁਰੂ ਹੋਈਆਂ ਸੀ, ਸਾਰਾ ਦਿਨ ਰੁਕ ਰੁਕ ਕੇ ਚੱਲਦੀਆਂ ਨੇ ਤੇ ਮੌਜੂਦਾ ਸਮੇਂ ਵੀ ਸੰਗਰੂਰ, ਬਰਨਾਲਾ ਤੇ ਪਟਿਆਲਾ, ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਰੋਪੜ, ਮੋਹਾਲੀ ਦੇ ਇਲਾਕਿਆਂ ਵਿੱਚ ਮੀਂਹ ਦੀਆਂ ਕਾਰਵਾਈਆਂ ਜਾਰੀ ਨੇ। ਤੇ ਇਹ ਜਿਹੜਾ ਸੰਗਰੂਰ ਬਰਨਾਲੇ ਵਾਲਾ ਮੀਂਹ ਹੈ, ਇਹ ਹੌਲੀ ਹੌਲੀ ਮਾਨਸਾ ਤੇ ਬਠਿੰਡਾ ਦੇ ਕਈ ਇਲਾਕਿਆਂ ਨੂੰ ਕਵਰ ਕਰ ਸਕਦਾ ਹੈਗਾ ਦੇਰ ਰਾਤ ਤੱਕ। ਜੇ ਆਉਂਦੇ 5-7 ਦਿਨਾਂ ਦੇ ਮੌਸਮ ਦੀ ਗੱਲ ਕੀਤੀ ਹੈ ਤਾਂ ਮੀਂਹਾਂ ਤੋਂ ਕੋਈ ਵੱਡੀ ਰਾਹਤ ਦੀ ਸੰਭਾਵਨਾ ਨਹੀਂ ਹੈਗੀ ਕਿ 7-8 ਸਤੰਬਰ ਤੱਕ ਮੀਂਹ ਦੀਆਂ ਟੁੱਟਵੀਆਂ ਕਾਰਵਾਈਆਂ ਪੰਜਾਬ ਦੇ ਅਲੱਗ-ਅਲੱਗ ਖੇਤਰਾਂ 'ਚ ਚੱਲਦੀਆਂ ਰਹਿਣਗੀਆਂ। ਕਦੇ ਉਹ ਮਾਝੇ ਦੁਆਬੇ 'ਚ ਹਲਚਲ ਹੋ ਸਕਦੀ ਆ ਜਾਂ ਕਦੇ ਮਾਲਵਾ 'ਚ, ਕਦੇ ਪੁਆਧ ਏਰੀਏ 'ਚ। ਮਤਲਬ ਕਿ ਇੱਕ ਸਾਰ ਵੱਡੇ ਲੈਵਲ ਤੇ ਹੁਣ ਮੀਂਹ ਪ੍ਰਭਾਵਿਤ ਨਹੀਂ ਕਰੂਗਾ ਸਾਰੇ ਇਲਾਕਿਆਂ ਨੂੰ, ਪਰ ਮੀਂਹ ਦੀਆਂ ਕਾਰਵਾਈਆਂ ਤੋਂ ਰਾਹਤ ਦੀ ਸੰਭਾਵਨਾ ਹਾਲ ਦੀ ਘੜੀ ਨਹੀਂ ਦਿਖਾਈ ਦੇ ਰਹੀ। ਅਲੱਗ-ਅਲੱਗ ਖੇਤਰਾਂ 'ਚ ਮੀਂਹ ਦੀਆਂ ਕਾਰਵਾਈਆਂ ਆਉਂਦੇ ਦਿਨਾਂ ਵਿੱਚ ਹੁੰਦੀਆਂ ਰਹਿਣੀਆਂ ਨੇ। ਬੀਤੇ 24 ਘੰਟਿਆਂ 'ਚ ਬਹੁਤ ਭਾਰੀ ਮੀਂਹ ਦੇਖਣ ਨੂੰ ਮਿਲਿਆ ਹੋਵੇ ਪੰਜਾਬ ਤੇ ਹਿਮਾਚਲ ਦੇ ਕਈ ਇਲਾਕਿਆਂ 'ਚ। ਇਸੇ ਤਰ੍ਹਾਂ ਭਾਖੜਾ ਡੈਮ ਤੇ ਨੰਗਲ ਡੈਮ ਦੇ ਇਲਾਕਿਆਂ ਵਿੱਚ ਬੀਤੇ 24 ਘੰਟਿਆਂ 'ਚ 220 ਮਿਲੀਮੀਟਰ ਤੋਂ ਜ਼ਿਆਦਾ ਮੀਂਹ ਪਿਆ ਹੈਗਾ। ਭਾਖੜਾ ਡੈਮ ਦਾ ਲੈਵਲ ਜਿਹੜਾ ਖਤਰੇ ਦੇ ਨਿਸ਼ਾਨ ਤੋਂ 6 ਫੁੱਟ ਹੇਠਾਂ ਚੱਲ ਰਿਹਾ ਹੈਗਾ, ਜਿੱਥੇ 35,000 ਕਿਊਸਕ ਪਾਣੀ ਸਤਲੁਜ ਵਿੱਚ ਛੱਡਿਆ ਜਾ ਰਿਹਾ ਹੈਗਾ। ਲਗਭਗ ਟੋਟਲ ਜਿਹੜਾ 50,000 ਦੇ 55,000 ਦੇ ਕਿਊਸਕ ਕਰੀਬ ਜਿਹੜਾ ਪਾਣੀ ਛੱਡਿਆ ਜਾ ਰਿਹਾ ਹੈਗਾ, ਨੰਗਲ ਡੈਮ ਤੋਂ, ਭਾਖੜਾ ਡੈਮ ਤੋਂ ਛੱਡਿਆ ਜਾ ਰਿਹਾ ਹੈਗਾ ਤੇ ਉਦੋਂ ਥੋੜਾ ਥੋੜਾ ਪਾਣੀ ਜਿਹੜਾ ਨਹਿਰਾਂ ਵਿੱਚ ਵੰਡਿਆ ਜਾਂਦਾ ਹੈਗਾ ਤੇ ਬਾਕੀ ਜਿਹੜਾ 35 ਕਿ 30 35,000 ਕਿਊਸਕ ਸਤਲੁਜ ਦੇ ਵਿੱਚ ਆ ਰਿਹਾ ਹੈਗਾ। ਤੇ ਇਸੇ ਤਰ੍ਹਾਂ ਪੌਂਗ ਡੈਮ ਦੇ ਵਿੱਚ ਵੀ ਜਿਹੜਾ ਪਾਣੀ ਦਾ ਲੈਵਲ ਹੈਗਾ ਉਹ 1390 ਫੁੱਟ ਦੇ ਕਰੀਬ ਬਣਿਆ ਹੋਇਆ ਹੈਗਾ ਤੇ ਉਹਦੇ ਵਿੱਚੋਂ ਜਿਹੜਾ 1,10,000 ਕਿਊਸਕ ਪਾਣੀ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਹੈਗਾ। ਹੁਣ ਆਉਂਦੇ ਦਿਨਾਂ ਵਿੱਚ ਰਾਵੀ ਬਿਆਸ ਦਰਿਆ ਤੋਂ ਬਾਅਦ ਸਤਲੁਜ ਤੇ ਘੱਗਰ ਦੇ ਦਰਿਆ ਵਿੱਚ ਵੀ ਜਿਹੜੇ ਹੜ੍ਹ ਦੀ ਸਥਿਤੀ ਪੈਦਾ ਹੁੰਦੀ ਦਿਖਾਈ ਦੇ ਰਹੀ ਆ। ਇਹਦੇ ਵਿੱਚ ਹੁਣ ਕੋਈ ਦੋ ਰਾਏ ਨਹੀਂ ਹੈਗੀ ਕਿ ਹੜ੍ਹ ਆਊਗਾ ਜਾਂ ਤੁਹਾਨੂੰ ਕੋਈ ਆ ਕੇ ਦੱਸੂਗਾ ਹਲੇ ਬੈਠੇ ਰਹੋ, ਹਲੇ 2-4 ਦਿਨ ਬੈਠੇ ਰਹੋ, ਫੇਰ ਹੜ੍ਹ ਆਊਗਾ। ਅਸੀਂ ਅਲਰਟ ਇਸੇ ਕਰਕੇ ਕਰ ਰਹੇ ਹਾਂ ਕਿਉਂਕਿ ਭਾਰੀ ਤੋਂ ਭਾਰੀ ਮੀਂਹ ਦੇ ਕਾਰਨ ਹੜ੍ਹਾਂ ਦੀ ਸਥਿਤੀ ਹੋਰ ਗੰਭੀਰ ਹੋ ਸਕਦੀ ਹੈ। ਘੱਗਰ ਤੇ ਸਤਲੁਜ ਦੇ ਦਰਿਆ ਵਿੱਚ ਜਿਹੜੇ ਨਾਲ ਲੱਗਦੇ ਇਲਾਕੇ ਨੇ ਸਤਲੁਜ ਦੇ, ਖਾਸ ਕਰਕੇ ਲੁਧਿਆਣਾ ਹੋ ਗਿਆ, ਜਲੰਧਰ ਹੋ ਗਿਆ ਜਾਂ ਮੋਗਾ ਏਰੀਆ ਹੋ ਗਿਆ, ਫਿਰੋਜ਼ਪੁਰ, ਫਾਜ਼ਿਲਕਾ ਦੇ ਇਲਾਕੇ ਹੋਰ ਵੀ ਅਲਰਟ ਹੋ ਜਾਣ, ਕਿਉਂਕਿ ਸਤਲੁਜ ਵਿੱਚ ਕਿਸੇ ਵੇਲੇ ਵੀ ਪਾਣੀ ਹੋਰ ਵੱਧ ਸਕਦਾ ਤੇ ਅੱਜ ਵੀ ਸਤਲੁਜ ਕਈ ਖੇਤਰਾਂ ਵਿੱਚ ਓਵਰਫਲੋ ਹੁੰਦੀ ਦਿਖਾਈ ਦੇ ਰਹੀ ਹੈਗੀ। ਇਸੇ ਤਰ੍ਹਾਂ ਘੱਗਰ ਕੈਚਮੈਂਟ ਵਿੱਚ ਵੀ ਬਹੁਤ ਜ਼ਿਆਦਾ ਭਾਰੀ ਮੀਂਹ ਪਿਆ ਹੈਗਾ, ਜਿਹਦਾ ਕਰਕੇ ਘੱਗਰ ਦਰਿਆ ਵੀ ਕਈ ਇਲਾਕਿਆਂ ਵਿੱਚ ਓਵਰਫਲੋ ਹੁੰਦਾ ਦਿਖਾਈ ਦੇ ਰਿਹਾ ਹੈਗਾ। ਘੱਗਰ ਦਰਿਆ ਦੇ ਵਿੱਚ ਪਟਿਆਲਾ ਤੋਂ ਲੈ ਕੇ ਸੰਗਰੂਰ, ਮਾਨਸਾ, ਫਤਿਹਾਬਾਦ, ਸਰਦੂਲਗੜ੍ਹ ਦੇ ਏਰੀਏ ਹੋ ਗਏ, ਚਾਹੇ ਸਰਸੇ ਦੇ ਏਰੀਏ ਹੋ ਗਏ, ਉਹ ਏਰੀਏ ਜਿਹੜੇ ਨਾਲ ਲੱਗਦੇ ਨੇ ਜਾਂ ਪਿੰਡ ਨੀਵੇਂ ਨੇ ਉਹ ਅਲਰਟ ਤੇ ਰਹਿਣ। ਜਿਹੜੇ ਪਿੰਡ ਨੀਵੇਂ ਨੇ ਜਾਂ ਘਰ ਨੀਵੇਂ ਨੇ ਘੱਗਰ ਦਰਿਆ ਦੇ ਨਾਲ, ਉਹ ਆਪਦਾ ਉੱਚੀਆਂ ਥਾਵਾਂ ਤੇ ਚਲੇ ਜਾਣ। ਜਿਹੜੇ ਪਿੰਡ ਨੀਵੇਂ ਨੇ ਉਹ ਵੀ ਆਪਦਾ ਉੱਚੀਆਂ ਥਾਵਾਂ ਵੱਲ ਨੂੰ ਜਾਣ ਦੀ ਕੋਸ਼ਿਸ਼ ਕਰਨ ਜਾਂ ਆਪਣਾ ਸਮਾਨ ਪਹਿਲਾਂ ਹੀ ਉੱਚੀਆਂ ਥਾਵਾਂ ਤੇ ਰੱਖ ਲੈਣ, ਕਿਉਂਕਿ ਹੜ੍ਹ ਦੀ ਸਥਿਤੀ ਹੋਰ ਗੰਭੀਰ ਹੋ ਸਕਦੀ ਹੈ। ਆਉਂਦੇ ਦਿਨਾਂ ਵਿੱਚ ਮੀਂਹ ਦੀਆਂ ਟੁੱਟਵੀਆਂ ਕਾਰਵਾਈਆਂ ਤਾਂ ਚੱਲਦੀਆਂ ਰਹਿਣਗੀਆਂ। ਹੁਣ ਡੈਮਾਂ ਤੋਂ ਜਿਹੜਾ ਪਾਣੀ ਛੱਡਿਆ ਜਾਊਗਾ ਸਤਲੁਜ ਦੇ ਵਿੱਚ, ਉਹਦੇ ਕਾਰਨ ਵੀ ਸਤਲੁਜ ਦਰਿਆ ਵਿੱਚ ਹੜ੍ਹ ਦੀ ਸਥਿਤੀ ਪੈਦਾ ਹੋ ਸਕਦੀ ਹੈ ਤੇ ਪ੍ਰਸ਼ਾਸਨ ਵੱਲੋਂ ਕਿਸੇ ਵੇਲੇ ਵੀ ਪਾਣੀ ਇੱਕਦਮ ਵਧਾ ਕੇ ਛੱਡਿਆ ਜਾ ਸਕਦਾ ਤੇ ਘੱਗਰ ਦਰਿਆ ਵਿੱਚ, ਘੱਗਰ ਕੈਚਮੈਂਟ ਤੇ ਹਿਮਾਚਲ ਦੇ ਵਿੱਚ ਭਾਰੀ ਮੀਂਹ ਪੈਣ ਦੇ ਕਾਰਨ ਜਿਹੜਾ ਬਿਲਕੁਲ ਉਫਾਨ ਤੇ ਚੱਲ ਰਿਹਾ, ਜਿਹਦੇ ਵਿੱਚ ਕਈ ਚੌ ਤੇ ਨਾਲਿਆਂ ਦਾ ਪਾਣੀ ਵੀ ਮਿਕਸ ਹੋ ਰਿਹਾ ਹੈਗਾ ਕਿ ਜਿਹਦਾ ਕਰਕੇ ਘੱਗਰ ਦਰਿਆ ਬਹੁਤ ਜ਼ਿਆਦਾ ਉਫਾਨ ਤੇ ਚੱਲ ਰਿਹਾ। ਇਹ ਕਿਸੇ ਵੇਲੇ ਵੀ ਕਿਤੇ ਟੁੱਟ ਸਕਦਾ, ਇਦਾਂ ਦੀ ਪੋਸੀਬਿਲਿਟੀ, ਸੰਭਾਵਨਾ ਜਾਪ ਰਹੀ ਆ। ਸੋ ਆਉਂਦੇ ਦਿਨਾਂ ਵਿੱਚ ਹੜ੍ਹ ਤੇ ਮੀਂਹ ਦੀਆਂ ਕਾਰਵਾਈਆਂ ਜਾਰੀ ਰਹਿ ਸਕਦੀਆਂ, ਜਿਹਤੋਂ ਕੋਈ ਹਲੇ ਵੱਡੇ ਪੱਧਰ ਤੇ ਰਾਹਤ ਦੀ ਸੰਭਾਵਨਾ ਨਹੀਂ ਦਿਖਾਈ ਦੇ ਰਹੀ। ਸਾਡਾ ਮਕਸਦ ਅਪਡੇਟ ਕਰਨਾ, ਅਲਰਟ ਕਰਨਾ, ਚੌਕਸ ਰਹਿਣਾ, ਤਾਂ ਜੋ ਤੁਹਾਨੂੰ ਇਹ ਜਾਣਕਾਰੀ ਦਾ ਫਾਇਦਾ ਹੋ ਸਕੇ। ਸੋ ਹਾਲ ਫਿਲਹਾਲ ਇੰਨੀ ਕੁ ਅਪਡੇਟ ਹੈ ਜੀ। ਜੁੜੇ ਰਹੋ Mosam Punjab Da ਚੈਨਲ ਦੇ ਨਾਲ ਜੀ। ਧੰਨਵਾਦ।